ਦੱਸਿਓ ਕਿਹਨੂੰ ਕਿਹਨੂੰ ਵੋਟ ਕਰੀਏ, ਕਮੈਂਟ ਜ਼ਰੂਰ ਕਰਿਓ ਥੱਲੇ। So hello guys, welcome back to my new vlog. ਤੇ ਹਾਂਜੀ, ਸਾਰੇ ਕਿਦਾਂ? ਹੋਪ ਸਾਰੇ ਠੀਕ ਹੋਵੋਗੇ। ਤੇ ਚੈਨਲ ਸਬਸਕ੍ਰਾਈਬ ਕਰ ਲਓ ਪਹਿਲਾਂ ਵੀਡੀਓ ਸ਼ੁਰੂ ਹੋਣ ਤੋਂ। ਤੈਨੂੰ ਆਪਾਂ ਬੈੜੀਆਂ ਖਾਵੇਂ ਬੰਨ੍ਹਦੀ, ਧੁੱਪ ਬਹੁਤ ਆ ਗਈ। ਇੱਕ ਹੋਰ ਗੱਲ, ਇਹ ਵੀਡੀਓ ਵੋਟਾਂ ਵਾਲੇ ਦਿਨ ਆਊ, ਤੁਸੀਂ ਦੱਸਿਓ ਕਿਹਨੂੰ ਕਿਹਨੂੰ ਵੋਟ ਕਰੀਏ, ਕਮੈਂਟ ਜ਼ਰੂਰ ਕਰਿਓ ਥੱਲੇ। ਫਿਰ ਉਹਦੇ ਹਿਸਾਬ ਨਾਲ ਪਤਾ ਲੱਗੂ ਵੀ ਕਿਹੜਾ ਜਿੱਤਦਾ ਆਪਣੇ ਏਰੀਆ 'ਚੋਂ। ਆਪਦੇ ਆਪਦੇ ਏਰੀਆ ਦਾ ਨਾਮ ਵੀ ਲਿਖ ਦਿਓ ਥੱਲੇ। ਤੇ ਜਦੋਂ ਤੱਕ ਵੀਡੀਓ ਪਹੁੰਚੂਗੀ ਇਹਨਾਂ ਨੂੰ ਬਣਦੀ ਸ਼ਾਮ। ਧੁੱਪ ਆ ਜਾਂਦੀ ਸਵੇਰੇ ਸਾਜਰੇ ਯਾਰ। ਉਹ ਖੜ ਜਾ ਭਾਈ, ਆ ਜਾ ਫਿਰ। ਦਾਣਾ ਪਾਇਆ ਹੀ ਹੁੰਦਾ ਇਹਨਾਂ ਨੂੰ, ਮੂਹਰੇ ਖੜ ਜਾਂਦੀਆਂ ਨੇ ਜਾ ਕੇ, ਫਿਰ ਭੱਜਦੀਆਂ ਨੀ। ਜੇ ਦਾਣਾ ਨਾ ਪਾ ਨਾ, ਫਿਰ ਇੱਧਰ ਉੱਧਰ ਭੱਜੀ ਜਾਂਦੀਆਂ ਨੇ, ਫਿਰ ਕੱਲੀ ਕੱਲੀ ਕਰਕੇ ਬੰਨਣੀ ਪੈਂਦੀ ਹੈ। ਹੁਣ ਚਾਹੇ ਜਿਵੇਂ ਇਕੱਠੀਆਂ ਮਰਜ਼ੀ ਛੱਡ ਦਿਓ, ਹੁਣ ਕੋਈ ਚੱਕਰ ਨਹੀਂ। ਤੈਨੂੰ ਵੀ ਖੋਲਦਾ, ਖੜ ਜਾ। ਹੁਣ ਚਾਹੇ ਇਕੱਠੀਆਂ ਖੋਲੀ ਜਾਓ, ਜੇ ਇਹੀ ਕੱਲੀ ਕੱਲੀ ਕਰਕੇ ਖੋਲਦੇ ਆ ਫਿਰ ਜੇ ਦਾਣਾ ਨਹੀਂ ਪਾਇਆ ਹੁੰਦਾ। ਉਹ ਤਾਂ ਛਾਂ ਸੀਗੀ, ਚੱਲ ਇਹਨੂੰ ਵੀ ਬੰਨ੍ਹਦੇ ਨੇ, ਫੇਰ ਫੇਰ ਬੰਨਣਾ ਹੋਊਗਾ। ਆ ਜਾ ਬਈ, ਆਪਦੀ ਆਪਦੀ ਜਗ੍ਹਾ ਤੇ ਖੜੀ ਜਾਣਾ ਇਹਨਾਂ ਨੇ ਜਾ ਕੇ। ਲੋ ਜੀ, ਸਾਰੀਆਂ ਹੀ ਛੱਡਤੀਆਂ, ਆਪਦੀ ਆਪਦੀ ਜਗ੍ਹਾ ਤੇ ਖੜੀਆਂ ਨੇ। ਹੁਣ ਨੜਕਾ ਹਦੀ ਇਹਨਾਂ ਦੇ ਚੱਲ ਪਾ ਦਈਏ। ਆਹ ਬੈਨੀਫਿਟ ਆ ਦਾਣਾ ਪਾਏ ਦਾ ਫਿਰ ਉਹਨਾਂ ਨੂੰ, ਹੁਣ ਇਹਨੂੰ ਪਤਾ ਲੱਗ ਜਾਂਦਾ ਵੀ ਇੱਥੇ ਖੜਨਾ ਜਾ ਕੇ। ਖੜ ਜਾ, ਖੜ ਜਾ, ਖੜ। ਮੈਂ ਵੀਡੀਓ ਅਪਲੋਡ ਕਰਤੀ ਹੈ, ਜਿਹਨੇ ਨਹੀਂ ਦੇਖੀ ਇੱਥੇ ਆਈ ਬਟਨ ਤੇ ਕਲਿੱਕ ਕਰਕੇ ਦੇਖਿਓ, ਲਿੰਕ ਡਿਸਕ੍ਰਿਪਸ਼ਨ 'ਚ ਹੋਊ। ਜੇ ਨਾ ਆਈ ਬਟਨ ਦਾ ਤੁਹਾਨੂੰ ਨੋਟੀਫਿਕੇਸ਼ਨ ਆਇਆ, ਜਾ ਕੇ ਜ਼ਰੂਰ ਦੇਖਿਓ। ਚੱਲਦੀ ਆ ਹਵਾ। GoPro ਲੋਨਾ ਚਾਰਜ ਚਾਰਜ ਕਰਨ ਵਾਲਾ ਹੈ, ਡਾਊਨ ਆ, ਪੈਂਤੀ ਪਰਸੈਂਟ ਬੈਟਰੀ ਆ। ਮੈਂ ਕਿਹਾ ਚੱਲ ਚਾਰਜ ਲਾ ਦਿੰਦੇ ਹਾਂ, ਜਦ ਤੱਕ ਹੋ ਜੂਗਾ, ਫਿਰ ਆਪਾਂ ਵਲੌਗ ਫਿਰ ਬਣਾਵਾਂਗੇ। ਲਓ ਜੀ, ਨਵੀਂ ਵੀਡੀਓ ਐਡਿਟ ਕਰਕੇ ਸੇਵ ਲਾਤੀ, ਹੋ ਜੂਗੀ, ਫਿਰ ਇਹਨੂੰ ਵੀ ਅਪਲੋਡ ਕਰ ਦਾਂਗੇ ਸ਼ਾਮ ਨੂੰ, ਕੱਲ੍ਹ ਨੂੰ ਆ ਜੂਗੇ। ਬਾਕੀ ਆਰਾਮ ਕਰਦੇ ਹਾਂ ਫਿਰ, ਪੈਂਦੇ ਹਾਂ ਹੁਣ। ਦੁਪਹਿਰ ਦੇ ਵੱਜ ਗਏ ਨੇ ਪੌਣੇ ਦੋ। ਲੋ ਜੀ, ਚੱਲੇ ਆ, ਮੰਗਵਾਇਆ ਹੋਇਆ ਕੱਲ੍ਹ ਨੂੰ, ਕੱਲ੍ਹ ਨੂੰ ਤਾਂ ਹੁਣ ਚੱਲੇ ਆ ਉੱਥੇ ਤਵੀਆਂ ਵਾਹੁਣ, ਤਵੀਆਂ ਨਾਲ ਘਰ ਦੇ ਮਗਰ ਜਿਹੜਾ ਥਾਂ।
ਲੋ ਜੀ, ਵੋਟਾਂ ਵਾਲੀ ਬੱਸ ਵੀ ਪਹੁੰਚ ਗਈ ਆ। ਸ਼ਾਮ ਵਜੇ ਨਹੀਂ ਆਉਂਦੇ ਹੁੰਦੇ ਨੇ, ਆ ਗਏ ਇਹ। ਉਹਨਾਂ ਦਾ ਬੂਥ ਲਾ ਲੈਣਗੇ ਜਾਤੀ ਵਾਲ ਤੇ, ਕਹਿੰਦੇ ਜੇ ਮਾਨ ਕਾਲ ਦਾ ਇੱਕੋ ਹੀ ਬੂਥ ਹੈ ਐਤਕੀ। ਬਾਕੀ ਚੱਲਦੇ ਆ ਮੋਟਰ ਤੇ। ਆਹ ਖੜੀ ਆ। ਬਾਕੀ ਚੱਲਦੇ ਆ ਮੋਟਰ ਤੇ। ਲੋ ਜੀ, ਟਰੈਕਟਰ ਝਾੜ ਦਈਏ, ਕੱਢ ਕੇ ਖੜਾ ਦਾ ਜੀ ਟਰੈਕਟਰ ਤੋਂ ਤਵੀਆਂ 'ਚ। ਰੋਜ਼ ਉਹ ਧੁੱਪੇ ਖੜਨਾ ਪੈਣਾ ਸੀ। ਮੋਟਾ ਮੋਟਾ ਝਾੜਦੇ ਨੇ, ਪਾਣੀ ਪੂਣੀ ਦੇਖ ਲੈਂਦੇ, ਬਾਕੀ ਓਕੇ ਆ ਇਹਦਾ। ਤੇਲ ਪਾ, ਤੇਲ ਕਹਿੰਦਾ ਪਾਣੀ ਭਰਨ ਵਾਲਾ ਹੈਗਾ, ਘੜਿਆ ਹੋਇਆ ਕੂਲੈਂਟ ਦਾ। ਬਾਕੀ ਉਹ ਟਰੈਕਟਰ ਬਾਹਰ ਕੱਢਤਾ ਤੇ ਹਵਾ ਵੀ ਮਾਰਨ ਵਾਲੀ ਆ, ਉਹ 'ਚ ਹਵਾ ਵੀ ਮਾਰਦਾ। ਲਓ ਜੀ, ਟਰੈਕਟਰ ਝਾੜਿਆ ਮਾੜਾ ਜਿਹਾ, ਟੈਸਟ ਮਟਰ ਚੱਕਣਾ ਆਇਆ, ਟੈਸਟ ਹੋਣਾ ਚਾਹੀਦਾ। ਧੁੱਪ ਤਾਂ ਹੈਗੀ ਆ, ਮੈਂ ਕਿਹੜਾ ਜਾਨਾ ਅੱਗੇ ਗੋਰੇ ਆ, ਅੱਗੇ ਤਾਂ ਲਿਸਕਾ ਮਾਰਦੇ ਆ, ਰੰਗ ਕਾਲਾ ਹੋ ਜੂਗਾ। ਪਾਣੀ ਪਾ ਦਈਏ, ਪਾਣੀ ਪੈਣ ਵਾਲਾ। ਝਾੜ ਚੜਾਈਏ ਤਾਂ ਕਰਤਾ, ਇਹ ਗ੍ਰੈਂਡਰ ਵੀ ਝਾੜਤਾ। ਖੁੱਲ ਜਾ। ਚੱਕ ਮੈਕਸ ਤਾਂ ਹੀ ਕਰਤਾ। ਬਹੁਤ ਹਵਾ ਵੀ ਚਾਹੀਦੀ ਨਿਕਲਣ ਨੂੰ, ਜਿੱਥੇ ਇਹਨਾਂ ਨੇ ਮੈਕਸ ਲੱਗਿਆ ਉੱਥੇ ਨਹੀਂ ਕਰਦੇ। ਮਿਨੀਮਮ ਤਾਂ ਉੱਤੇ ਹੀ ਸੀਗਾ। ਓਕੇ, ਅੱਜ ਉਹ ਖੱਤਾ ਪਾਉਣਾ ਪਰਲੇ ਆ, ਸਾਰਾ ਘੇਰਾ ਪਾਉਣਾ ਉੱਧਰ ਪਰਲਾ ਪਰਲਾ ਉਹ ਤਾਂ ਚੱਲ ਬਾਹਾ ਹੀ ਆ, ਪਰਲਾ ਪਾਉਣਾ ਸਾਰਾ। ਉਹ ਲਾ ਲੈਣੇ ਹੋਰਾਂ ਹੀ ਖੋਲ ਲਾਂਗੇ ਤਵੀਆਂ। ਹਿੱਸਾ ਹੁੱਸਾ ਖੋਲ ਲੈਣੇ ਉਰੀ।
ਲੈ ਛੱਡ ਦੇ, ਹਿੱਸਾ ਖੋਲ ਦਈਏ ਪਹਿਲਾਂ ਇਹਦਾ। ਆਹ ਖਾਲ ਵਾਹਤਾ, ਸਿੱਧਾ ਨੂੰ ਸਿੱਧਾ ਹੀ ਚੱਲਦਾ ਕੰਮ ਆਪਣਾ, ਖਾਲ ਤਾਂ ਵਾਹਤਾ। ਤੇ ਆ ਨਾ ਸਿੱਧਾ ਨੱਕ ਦੀ ਸੇਧ ਨੂੰ। ਹਾਂ ਓ ਯਾਰ, ਲੋ ਜੀ, ਅੱਧੋ ਅੱਧ ਰਿਬੜ ਗਿਆ, ਅੱਧ ਹੀ ਜਾ ਵੜਿਆ। ਦੇਖਦੇ ਆ ਜੇ ਅਜੇ ਜੇ ਆ ਗਿਆ ਤਾਂ ਦੂਰੋਂ ਵੀਡੀਓ ਬਣਵਾਵਾਂਗੇ, ਰੀਲ ਪਾਵਾਂਗੇ ਇੱਕ। ਆਇਆ ਤੂੰ ਲਿਆਇਆ।
ਤਿੰਨ ਗਲਾਸ।
ਲੋ ਜੀ, ਬਿੱਲ ਦਾ ਜੂਸ ਲੈ ਗਿਆ, ਤਿੰਨ ਗਲਾਸ ਵੀ ਗਏ ਆ। ਉਹੀ ਮਰੀ ਜਾਂਦਾ ਝੂਠ।
ਉਹ ਸੱਚੀ ਪੁੱਛ ਲਿਆ।
ਮੈਨੂੰ ਹੱਕ ਨਾਲ ਲੜਦੀ ਨੂੰ ਜੱਟਾ ਜਿਉਂਦੀ ਰਹਿਣ ਦਈ ਮੇਰੇ ਤੇ ਮਰਦੀ ਨੂੰ।
ਲੋ, ਡਰਾਈਵਰ ਚੇਂਜ ਕਰਤਾ ਮੁੰਡਾ, ਡਬਲ ਕਲੱਚ। ਓ ਤੇਰੇ ਨਾਲ ਜਵਾਕ ਚੰਗਾ, ਦੇਖ ਚਲਾਉਂਦਾ ਸਾਰਾ ਬਾਤਾ ਘਰੀ ਵੀ ਆ ਨਾ, ਘਰੇ ਹੀ ਗੇੜਾ ਦਿੰਦਾ ਘਰੇ ਹੀ। ਤੇਰੇ ਨਾਲ ਜਵਾਕ ਚੰਗਾ, ਬਾਤਾ ਸਾਰਾ ਹੀ ਇਹਨੇ ਸੁੱਤੇ ਪਏ ਰਹਿਣੇ ਹੋ। ਲੋ, ਇਹ ਤਵੀਆਂ ਇਕੱਠੀਆਂ ਕਰਦੀ ਹੈ। ਚੱਲ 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 ਚੱਲ। ਲੈਫਟ ਨੀਵੀਂ ਕਰ, ਲੈਫਟ।
ਲੈਫਟ।
ਹਾਂ, ਨੀਵੀਂ। ਚੱਲ ਚੱਲ ਚੱਲ, ਸਿੱਧਾ ਕਰ ਲੈ, ਸਿੱਧਾ। ਆਉਣ ਦੇ, ਬੈਕ ਆਉਣ ਦੇ। ਹਿੱਸਾ ਲਾ ਦਈਏ, ਹਿੱਸਾ ਰਹਿ ਗਿਆ ਲਾਉਣਾ। ਚੱਲ ਚੱਲ ਚੱਲ, ਸਿੱਧੀ ਆਉਣ ਦੇ। ਚੱਲ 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 ਚੱਲ। ਜੇ ਬਟਨਾਂ ਲਾ ਕੇ ਹੋ ਗਿਆ ਫਿਰ ਤਾਂ ਠੀਕ ਆ, ਇਹ ਉਧਰ ਲੈ ਜਾਣਾ ਉਹ। ਚੱਲ ਚੱਲ, ਤੇਰਾ ਕਰ ਲਈ ਇਕੱਠਾ। ਉਹ ਆਪਣੀ ਨਾਲ ਲਾ ਕੇ ਕਰਦੇ ਆ, ਪਹੀ ਨਾਲ, ਉੱਥੇ ਛੇਤੀ ਹੋ ਜੂ, ਸੌਖਾ ਹੋ ਜੂ ਵੱਟਾਂ। ਚੱਕ ਲਾ ਲੈਫਟ, ਚੱਕ ਲਾ। ਚੱਲ।